ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਗੁਲਾਬੇ ਵਾਲੇ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋ ਨਾਗ ਵਿਖਾਉਣੇ ਆ ਦੋਸਤੋ, ਇੱਕ ਤੋਕੜ ਮੱਝ, ਮਹੀਨਾ ਕੁ ਹੋ ਗਿਆ ਦੋਸਤੋ ਇਹਦੀ ਏ ਆਈ ਹੋਈ ਹੈ, ਤੇ ਇੱਕ ਤੋਕੜ ਗਾਂ ਹੈਗੀ ਹੈ ਦੋਸਤੋ, ਬਹੁਤ ਵੱਡੇ ਢਾਂਚੇ ਦੇ ਵਿੱਚ ਆ। ਇਹਦੇ ਬਾਰੇ ਵੀ ਬਾਈ ਤੋਂ ਜਾਣਕਾਰੀ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਣੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ ਵਧੀਆ।
ਠੀਕ ਆ। ਨਾਂ ਦੱਸੀ ਬਾਈ ਆਪਣਾ।
ਮੇਰਾ ਨਾਮ ਗੁਰਵਿੰਦਰ ਸਿੰਘ ਜੀ, ਪਿੰਡ ਗੁਲਾਬੇ।
ਗੁਰਵਿੰਦਰ ਸਿੰਘ। ਠੀਕ ਆ ਬਾਈ ਗੁਰਵਿੰਦਰ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਚੁਰਾਨਵੇਂ ਛੇ ਛੱਤੀ ਸੱਠ ਨੌ ਇਕਵੰਜਾ।
ਠੀਕ ਆ। ਸੱਠ ਨੌ ਇਕਵੰਜਾ।
ਨੌ ਇਕਵੰਜਾ।
ਠੀਕ ਆ ਬਈ, ਅੱਜ ਦੋ ਨਾਗ ਸੇਲ ਆ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਮੱਝ ਦੀ ਗੱਲ ਕਰੀਏ ਤਾਂ ਬਈ ਕਿੰਨਵਾਂ ਸੂਆ ਸੂਈ ਹੈ, ਕਿੰਨਾ ਟਾਈਮ ਹੋ ਗਿਆ?
ਇਹ ਦੂਜਾ ਸੂਆ, ਹੁਣ ਤੀਜੇ ਸੂਈ ਲਈ ਸੂਣਾ ਇਹਨੇ।
ਠੀਕ ਆ, ਤੀਜੇ ਸੂਏ ਲਈ ਇਹ ਆਈ ਹੋਈ ਆ ਕਿ?
ਇਹਨੂੰ ਤਾਂ ਵੀਹ ਕੁ ਦਿਨ ਹੋ ਗਏ ਬਾਈ ਹੋਏ।
ਠੀਕ ਆ, ਡਾਇਰੈਕਟ ਕ੍ਰਾਸ ਕਰਾਈ ਸੀ ਕਿ ਬਈ?
ਨਹੀਂ, ਝੋਟੇ ਡਾਇਰੈਕਟ ਆਪਣੇ ਪਿੰਡ ਆ ਇੱਥੇ ਹਰਿਆਣੇ ਤੋਂ ਆਏ,
ਠੀਕ ਆ, ਵੀਹ ਕੁ ਦਿਨ ਲਗਭਗ ਹੋ ਗਏ ਹੈ।
ਤਕਰੀਬਨ ਹੋ ਗਿਆ।
ਠੀਕ ਆ, ਤੇ ਕਿੰਨਵਾਂ ਸੂਆ ਸੂਈ ਹੈ ਬਈ?
ਇਹ ਦੂਜਾ ਸੂਆ, ਪਹਿਲਾ ਸੂਆ, ਤੀਜਾ ਸੂਆ ਸੂਣੀ ਆ।
ਤੀਜੇ ਸੂਏ ਲਈ ਹੁਣ ਕ੍ਰਾਸ ਕਰਾਤੀ।
ਹਾਂਜੀ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਵੀ ਦੁੱਧ ਇਸ ਵਕਤ ਕਿੰਨਾ?
ਹੁਣ ਛੇ ਤੋਂ ਸੱਤ ਦੇ ਵਿਚਕਾਰ ਹੋਊਗਾ ਇਹ।
ਛੇ ਤੋਂ ਸੱਤ ਕਿਲੋ ਦੇ ਵਿੱਚ ਵਿੱਚ ਹੈਗਾ।
ਹਾਂਜੀ
ਠੀਕ ਆ, ਯਾਨੀ ਕਿ ਛੇ ਕਿਲੋ ਤਾਂ ਆਪਾਂ ਚਵਾ ਦਿਆਂਗੇ।
ਹਾਂਜੀ ਹਾਂਜੀ
ਠੀਕ ਆ, ਦੋਵੇਂ ਟਾਈਮਾਂ ਦਾ ਨਾ ਬਾਈ?
ਦੋਨੇ ਟਾਈਮਾਂ।
ਠੀਕ ਆ। ਲਓ ਬਈ, ਤੀਜੇ ਸੂਏ ਲਈ ਇਹ ਆਈ ਹੋਈ ਹੈ, ਵੀਹ ਕੁ ਦਿਨਾਂ ਦੀ ਡਾਇਰੈਕਟ ਕ੍ਰਾਸ ਹੋਈ ਆ ਤੇ ਬਾਈਆਂ ਦਾ ਛੇ ਤੋਂ ਸੱਤ ਕਿਲੋ ਦੇ ਵਿੱਚ ਵਿੱਚ ਦੁੱਧ ਹੈਗਾ। ਬੱਚਾ ਬਈ ਇਹਦਾ ਹੈਗਾ ਕਿ ਨਹੀਂ?
ਨਹੀਂ, ਬੱਚਾ ਨਹੀਂ।
ਮਿਲਦੀ ਕਿਵੇਂ ਆ, ਪਹਾੜੇ ਤੇ ਜਾਂ ਟੀਕੇ ਤੇ?
ਇਹ ਧਾਰ ਜੀ ਦੀ ਮਿਲਦੀ ਪਹਾੜੇ ਪਹਾੜੇ ਤੇ।
ਠੀਕ ਆ, ਧਾਰ ਤੇ ਹੀ ਮਿਲ ਪੈਂਦੀ ਹੈ। ਠੀਕ ਆ, ਚਵਾਈ ਇੰਨੀ ਸਾਫ਼ ਆ ਬਈ?
ਬਿਲਕੁਲ ਸਰ।
ਠੀਕ ਆ। ਲਓ ਬਈ, ਚਵਾਈ ਇੰਨੀ ਸਾਫ਼ ਹੋਊਗੀ, ਤੋਕੜ ਹੈਗੀ ਹੈ ਦੋਸਤੋ। ਪੰਜ ਤੋਂ ਛੇ ਮਹੀਨੇ ਹੋ ਗਏ ਬਾਈਆਂ ਦਾ ਸੂਈ ਨੂੰ। ਥਣਾਂ ਦਾ ਸਾਈਜ਼ ਵੇਖ ਸਕਦੇ ਆ, ਬਿਲਕੁਲ ਸਾਫ਼ ਸੁਥਰੀ ਆ। ਹਵਾਨੇ ਤੇ ਨਾੜਾਂ ਵੇਖ ਸਕਦੇ ਆ ਤੇ ਸਿੰਗ ਬਿਲਕੁਲ ਕੁੰਡਾ ਦੋਸਤੋ ਤੇ ਪਤਲੀ ਚਮੜੀ ਦੇ ਵਿੱਚ ਆ। ਜੇ ਗੱਲ ਕਰੀਏ ਨਾ ਸਰੀਰ ਤੇ ਤੁਹਾਨੂੰ ਨਾੜਾਂ ਦਿਸਣਗੀਆਂ ਉਵੇਂ ਹੀ, ਤੇ ਦੋਨੇ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਵੇਖ ਸਕਦੇ ਆ ਨਾੜਾਂ ਇਧਰਲੇ ਪਾਸੇ ਵੀ ਚੰਗੀਆਂ। ਸ਼ਾਮ ਦਾ ਵੇਲਾ ਸਾਢੇ ਚਾਰ ਦਾ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਿਓ। ਇਹ ਤਿੰਨ ਤਿੰਨ ਕਿਲੋ ਦੇ ਲਗਭਗ ਦੁੱਧ ਹੈਗਾ ਬਾਈਆਂ ਦਾ।
ਇਹਨੇ ਬਈ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਮਤਲਬ ਜੀ ਤਾਜ਼ੀ ਨਹੀਂ।
ਠੀਕ ਆ, ਸੋਲਾਂ ਸਤਾਰਾਂ ਕਿਲੋ ਦੁੱਧ ਪੀਕ ਲੈਵਲ ਤੇ ਦਿੱਤਾ ਹੋਇਆ।
ਹਾਂਜੀ ਹਾਂਜੀ।
ਠੀਕ ਆ, ਤੇ ਬਈ ਮੁੱਲ ਕੀ ਕਰਾਂਗੇ ਇਹਦਾ ਫਿਰ?
ਮੁੱਲ ਵੀਰੇ ਇਹਦਾ ਸੱਤਰ ਹਜ਼ਾਰ ਰੁਪਏ।
ਸੱਤਰ ਹਜ਼ਾਰ, ਮਾਨਤਾਨ ਕਰ ਦਿਆਂਗੇ ਵੀ।
ਹਾਂਜੀ ਹਾਂਜੀ ਕਰ।
ਠੀਕ ਆ। ਲਓ ਵੀ ਇਹ ਜਾਨਵਰ ਨਾ ਤੁਹਾਨੂੰ ਦੋਵੇਂ ਤੋਰ ਕੇ ਨਹੀਂ ਵਿਖਾਉਣੇ ਕਿਉਂਕਿ ਜਗ੍ਹਾ ਦੀ ਪ੍ਰੋਬਲਮ ਹੈਗੀ ਆ। ਬਾਈ ਮਕਾਨ ਢਾਈ ਢੂਈ ਬੈਠਾ, ਸਾਰਾ ਖਲਾਰਾ ਖਿਲਰਿਆ ਹੋਇਆ, ਇਸੇ ਕਰਕੇ ਤੁਹਾਨੂੰ ਤੋਰ ਕੇ ਨਹੀਂ ਵਿਖਾਉਣਗੇ। ਜੱਜਮੈਂਟ ਤੁਸੀਂ ਇੱਥੋਂ ਹੀ ਲਾ ਲੈਣੀ ਹੈ ਦੋਸਤੋ। ਵੈਸੇ ਸਾਫ਼ ਸੁਥਰੀ ਆ ਮੱਝ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਚੁਆਈ ਤੁਸੀਂ ਕਰ ਲੈਣੀ ਆ। ਬਾਕੀ ਦੋਸਤੋ ਬਾਈਆਂ ਦਾ ਆਪਾਂ ਖਾਲੀ ਸਮਝ ਕੇ ਦੇ ਦੇਣੀ ਆ। ਥਣਾਂ ਦਾ ਸਾਈਜ਼ ਤੁਹਾਨੂੰ ਦੁਬਾਰੇ ਫੇਰ ਵਿਖਾ ਦਿੰਦੇ ਹਾਂ ਕਿਉਂਕਿ ਤੋਰ ਕੇ ਨਹੀਂ ਵਿਖਾਈਗੀ। ਮਿਲਕ ਵੇਨ ਨਹੀਂ ਨਿਗਾਹ ਮਾਰ ਸਕਦੇ ਆ। ਚੰਗੀ ਸੋਹਣੀ ਦੁੱਧ ਵਾਲੀ ਮੱਝ ਆ ਦੋਸਤੋ। ਸਿੰਗ ਬਿਲਕੁਲ ਕੁੰਡਾ, ਤੇ ਇਸ ਤੋਂ ਅੱਗੇ ਬਈ ਗਾਂ ਦੀ ਗੱਲ ਕਰ ਲਈਏ, ਗਾਂ ਦੀ।
ਇਹ ਬਈ ਗਾਂ ਵੈਸੇ ਤਿਲ ਹੋ ਗਈ।
ਠੀਕ ਹੈ, ਤਿਲ
ਪਹਿਲਾਂ ਨੇ ਆਪਾਂ ਪਿਛਲਾ ਦਿੱਤਾ ਪੰਤਾਲੀ ਛਿਆਲੀ ਲੀਟਰ ਦੁੱਧ।
ਪੰਤਾਲੀ ਛਿਆਲੀ ਲੀਟਰ ਦੁੱਧ ਦਿੱਤਾ।
ਹਾਂ, ਹੁਣ ਮੰਨ ਕੇ ਚਲੋ ਇਹਦੇ ਥੱਲੇ ਬਾਰਾਂ ਤੇਰਾਂ ਲੀਟਰ ਦੁੱਧ ਹੋਊਗਾ।
ਠੀਕ ਹੈ, ਬਾਰਾਂ ਤੇਰਾਂ ਲੀਟਰ ਦੁੱਧ ਹੋਊਗਾ।
ਇਹਦੇ ਕੋਲ ਪਤਾ ਨਹੀਂ ਵੱਜ ਗਿਆ ਤੇ ਪਤਾ ਨਹੀਂ ਕੋਈ ਲੜ ਗਿਆ, ਉਹਦੇ ਥਣ ਤੋਂ ਤਿਲ ਇੱਕ ਥਣ ਤੋਂ ਬਈ।
ਇੱਕ ਥਾਂ ਤੋਂ ਆ ਬਈ ਕਿ? ਠੀਕ ਆ, ਮਗਰਲੇ ਦੋਵੇਂ ਜਾਣੀ ਕਿ ਸਹੀ ਆ, ਅਗਲੇ ਚੋਂ ਇੱਕ ਪਾਸਿਓਂ।
ਹਾਂਜੀ ਹਾਂਜੀ
ਠੀਕ ਆ, ਕਬਹਿਣੀ ਵਾਲੇ ਪਾਸੇ।
ਹਾਂਜੀ ਹਾਂਜੀ ਉਧਰ।
ਠੀਕ ਆ, ਸੂਆ ਕਿੰਨਵਾਂ ਸੂਈ ਆ ਬਈ ਇਹ?
ਇਹ ਤੀਜਾ ਸੂਆ ਸੂਈ ਹੈ ਬਈ।
ਤੀਜਾ ਸੂਆ ਸੂਈ ਆ। ਤੇ ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ ਨੂੰ?
ਸੂਈ ਨੂੰ ਲਗਭਗ ਹੋ ਗਏ ਹੋਣਗੇ ਛੇ ਤੋਂ ਸੱਤ ਮਹੀਨੇ।
ਛੇ ਦੇ ਸੱਤ ਮਹੀਨੇ ਲਗਭਗ ਹੋ ਗਿਆ। ਲਓ ਵੀ ਕੱਦ ਕਾਠ ਪੂਰਾ ਵੱਡਾ, ਢਾਂਚੇ ਦੀ ਗੱਲ ਕਰੀਏ ਨਾ, ਬਹੁਤ ਵੱਡੇ ਢਾਂਚੇ ਦੇ ਵਿੱਚ ਆ। ਤੇ ਥਣਾਂ ਦੀ ਜੇ ਗੱਲ ਕਰੀਏ ਨਾ, ਤੁਹਾਨੂੰ ਵਿਖਾ ਦਿੰਨੇ ਆ। ਬਾਈ ਇਹਨੇ ਪੀਕ ਲੈਵਲ ਤੇ ਵੈਸੇ ਕਿੰਨਾ ਕੁ ਦੁੱਧ ਕੱਢਿਆ?
ਪੰਤਾਲੀ ਛਿਆਲੀ, ਪੰਤਾਲੀ ਛਿਆਲੀ ਵੇਖ ਚੱਲਦੀ।
ਪੰਤਾਲੀ ਛਿਆਲੀ। ਦੋਸਤੋ ਤੁਹਾਨੂੰ ਹਵਾਨਾ ਦੱਸੂਗਾ, ਬਿਲਕੁਲ ਸਾਫ ਸੁਥਰੀ ਆ ਦੋਸਤੋ, ਜਿਹੜਾ ਵੀਰ ਕੇਅਰ ਕਰ ਸਕਦਾ। ਵੈਸੇ ਬਾਈਆਂ ਦਾ ਮਾੜੀਆਂ ਮਾੜੀਆਂ ਛਿੱਡੀਆਂ ਹੀ ਆਉਂਦੀਆਂ ਬਾਈ। ਹਾਂ ਠੀਕ ਆ, ਲਓ ਵੀ ਛਿੱਡੀਆਂ ਆਉਂਦੀਆਂ ਪਰਲੇ ਥਾਂ ਚੋਂ, ਅਗਲੇ ਚੋਂ, ਉਹ ਤੁਹਾਨੂੰ ਵਿਖਾ ਦਿੰਨੇ ਆ।
ਹਾਂ, ਛੱਡਿਆ ਹੈ।
ਹਵਾਨਾ ਵੇਖੋਗੇ ਨਾ ਦੋਸਤੋ, ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਸੋਹਣਾ ਹਵਾਨਾ ਦੋਸਤੋ। ਇਧਰਲੇ ਪਾਸੋਂ ਵੀ ਤੁਹਾਨੂੰ ਜੱਜਮੈਂਟ ਕਰਵਾ ਦਿੰਨੇ ਆ। ਇਧਰਲੇ ਪਾਸੇ ਆ ਸਾਹਮਣੇ ਤੁਹਾਨੂੰ ਦਿਖ ਰਹੀ ਹੈ ਲਾਈਨ ਜੀ, ਇੱਥੇ ਪਤਾ ਨਹੀਂ ਬਾਈਆਂ ਦਾ ਕੁਛ ਵੱਜ ਗਿਆ ਸੀਗਾ ਜਾਂ ਪਤਾ ਨਹੀਂ ਬਾਈ ਨੇ ਮਕਾਨ ਮਕੂਨ ਢਾਇਆ ਸੀ ਉਧਰਲੇ ਪਾਸੇ, ਤੇ ਉੱਥੇ ਪਸ਼ੂਆਂ ਦੇ ਵਿੱਚ ਕੋਈ ਤਾਰ ਤੱਪਾ ਪਿਆ ਸੀ, ਉਹ ਵੱਜ ਵੁੱਜ ਗਿਆ। ਆਹ ਜ਼ਖਮ ਹੈਗਾ ਇੱਥੇ ਵੱਜਿਆ ਹੋਇਆ। ਬਾਈ ਇਹਦਾ ਕੋਈ ਇਲਾਜ ਲੱਪਾ ਕਰਾਇਆ?
ਕਰਵਾਇਆ ਸੀ ਮਾੜਾ ਮੋਟਾ, ਉਹਦੇ ਬਾਅਦ ਮੈਂ ਕੋਈ ਗੌਰ ਜੀ ਨਹੀਂ ਕੀਤੀ ਯਾਰ, ਮੈਂ ਇੱਧਰ ਮਕਾਨ 'ਚ ਰੁੱਝ ਗਿਆ
ਠੀਕ ਠੀਕ ਆ
ਤੇ ਇਸੇ ਕਰਕੇ ਫਿਰ ਮੈਂ ਗੌਰ ਨਹੀਂ ਕੀਤੀ ਜੀ।
ਠੀਕ ਆ। ਤਿੰਨਾਂ ਥਣਾਂ ਚੋਂ ਜਣੀ ਦੁੱਧ ਆਉਂਦਾ, ਬਾਰਾਂ ਲੀਟਰ ਦੇ ਲਗਭਗ ਹੋਊਗਾ।
ਹਾਂਜੀ ਹਾਂਜੀ ਹਾਂ, ਇਸ ਵਕਤ ਹੋਊਗਾ।
ਲਓ ਵੀ ਫੇਸ ਚੈੱਕ ਕਰ ਸਕਦੇ ਆ। ਢਾਂਚੇ ਦੀ ਗੱਲ ਕਰੀਏ, ਬਹੁਤ ਵੱਡੇ ਢਾਂਚੇ ਦੇ ਵਿੱਚ ਆ। ਫੇਸ ਤੁਹਾਨੂੰ ਵਿਖਾ ਦਿੰਨੇ ਆ, ਵੇਖ ਸਕਦੇ ਆ। ਵਾਕਈ ਦੋਸਤੋ ਚੰਗੇ ਦੁੱਧ ਵਾਲੀ ਗਾਂ ਹੈਗੀ ਆ। ਤੇ ਬਈ ਇਹਦਾ ਕੋਈ ਰੇਟ ਆਪਾਂ ਤੈਅ ਕਰਨਾ?
ਇਹ ਤਾਂ ਫੋਨ ਤੇ ਹੀ ਕਰ ਲਾਂਗੇ ਯਾਰ, ਕੀ ਹੈ ਇਹ।
ਠੀਕ ਆ, ਇਹਦਾ ਰੇਟ ਫੋਨ ਤੇ ਕਰਨਾ ਹੈ। ਲਓ ਬਈ ਬਾਈਆਂ ਦਾ ਜੇ ਕੋਈ ਕੇਅਰ ਵਾਲਾ ਵੀਰ ਆ ਗਿਆ ਤਾਂ ਉਸ ਹਿਸਾਬ ਨਾਲ ਦੇ ਦਿਆਂਗੇ, ਕਿਉਂਕਿ ਚੰਗੀ ਵਹਿੜ ਆ, ਸਾਫ ਸੁਥਰੀ, ਵੱਡਾ ਢਾਂਚਾ ਦੋਸਤੋ। ਬਾਕੀ ਹੋਰ ਵੀ ਬਾਈ ਕੋਲੇ ਚੰਗੇ ਜਾਨਵਰ ਹੈਗੇ ਆ, ਬਾਈਆਂ ਦਾ ਘਰ ਚੁੱਲ ਜਾਵੇ ਸੀ, ਇਸੇ ਕਰਕੇ ਇਹਨਾਂ ਪਸ਼ੂਆਂ ਦੀ ਕੇਅਰ ਨਹੀਂ ਹੋਈ ਤੇ ਇਹ ਆਪਾਂ ਹੁਣ ਤੋਕੜ ਹੋ ਗਏ ਤੇ ਸੇਲ ਕਰ ਦਿੰਦੇ ਆ। ਜਿਹੜੇ ਵੀਰ ਦੇ ਦੋਸਤੋ ਕੋਈ ਵੀ ਨਗ ਪਸੰਦ ਹੋਵੇ ਦੋਨਾਂ ਦੇ ਵਿੱਚੋਂ, ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਚੱਲ ਰਿਹਾ ਸਕਰੀਨ ਦੇ ਹੇਠਲੇ ਪਾਸੇ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।